ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ।
All teachers and students, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਲਾਸਟ ਟੂ ਡੇਜ਼ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੀਰਤੀ ਗਾ ਰਹੇ ਹਾਂ, ਉਹਨਾਂ ਦੇ ਜੀਵਨ ਬਾਰੇ ਪੜ੍ਹ ਰਹੇ ਹਾਂ, ਸੁਣ ਰਹੇ ਹਾਂ। ਤੇ ਜੋ ਕੁਝ ਵੀ ਆਪਾਂ ਲਾਸਟ ਟੂ ਡੇ ਦੇ ਵਿੱਚ ਪੜ੍ਹਿਆ ਸੁਣਿਆ, ਸਾਰਿਆਂ ਨੂੰ ਲਰਨ ਹੋ ਗਿਆ। Very good. ਉਸ ਟਾਈਮ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਬਹਿ ਕੇ ਹਰਿਮੰਦਰ ਸਾਹਿਬ ਵਿਖੇ ਬੈਠੇ ਹੋਏ ਆਸਾ ਦੀ ਵਾਰ ਦਾ ਕੀਰਤਨ ਸੁਣ ਰਹੇ ਸੀ। ਆਪਣੇ ਜਿੰਨੇ ਵੀ ਗੁਰਦੁਆਰਾ ਸਾਹਿਬ ਹਨ, ਜੋ ਗੁਰਮਤਿ ਮਰਿਆਦਾ ਦੇ ਅਕੋਰਡਿੰਗ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਡੇਲੀ ਆਸਾ ਦੀ ਵਾਰ ਦਾ ਕੀਰਤਨ ਹੁੰਦਾ। ਉਸ ਤੋਂ ਬਾਅਦ ਕੀਰਤਨ ਅੱਗੇ ਜੋ ਵੀ ਹੁੰਦੇ ਆ, ਕਥਾ ਵਚਨ ਹੁੰਦੀ ਹੈ, ਹੋਰ ਜੋ ਵੀ ਹੈ ਨਿਤਨੇਮ ਹੁੰਦਾ, ਪਰ ਜਿਹੜੀ ਆ ਆਸਾ ਦੀ ਵਾਰ ਦਾ ਕੀਰਤਨ ਡੇਲੀ ਹੋਣਾ ਹੀ ਹੋਣਾ ਆਪਣੇ ਹਰ ਦਰਬਾਰ ਵਿੱਚ। ਤਾਂ ਉਸ ਵੇਲੇ ਮਹਾਰਾਜ ਸਾਹਿਬ ਬੈਠੇ ਆਸਾ ਦੀ ਵਾਰ ਦਾ ਕੀਰਤਨ ਸੁਣ ਰਹੇ ਆ ਤੇ ਇੱਕ ਸਿੱਖ ਆਉਂਦਾ ਤੇ ਆਣ ਕੇ ਮਹਾਰਾਜ ਸਾਹਿਬ ਨੂੰ ਕਹਿੰਦਾ, ਮਹਾਰਾਜ ਸਾਹਿਬ, ਤੁਹਾਡੇ ਘਰੇ ਸਾਹਿਬਜ਼ਾਦੇ ਨੇ ਜਨਮ ਲਿਆ। ਮਹਾਰਾਜ ਸਾਹਿਬ ਜਾਂਦੇ ਆ, ਨਾਲ ਮਹਾਰਾਜ ਸਾਹਿਬ ਦੇ ਸਿੱਖ ਜਾਂਦੇ ਆ। ਬਿਧੀ ਚੰਦ ਵੀ ਸਿੱਖ ਸੀ ਨਾਲ ਉਹਨਾਂ ਦੇ, ਬਹੁਤ ਯੋਧਾ ਸਿੱਖ ਸੀਗਾ ਉਹ। ਉਹਨੇ ਬਹੁਤ ਜੰਗਾਂ ਦੇ ਵਿੱਚ ਮਹਾਰਾਜ ਸਾਹਿਬ ਸਾਥ ਦਿੱਤਾ। ਬਹੁਤ ਉਹਦੇ ਕਾਰਨਾਮੇ ਆ, ਜਿਵੇਂ ਬਹੁਤ ਜ਼ਿਆਦੀਆਂ ਕਹਿੰਦੇ ਪ੍ਰਾਪਤੀਆਂ ਨੇ ਉਹਨਾਂ ਦੀਆਂ, ਜਿੰਨਾ ਉਹ ਉਹਨਾਂ ਨੇ ਜਦੋਂ ਮੁਗਲ ਬਾਦਸ਼ਾਹ ਉਹਨਾਂ ਦੇ ਕੋਲੋਂ ਜੋ ਮਹਾਰਾਜ ਸਾਹਿਬ ਵਾਸਤੇ ਘੋੜੇ ਲਿਆਂਦੇ ਗਏ ਸੀ, ਕਾਬਲ ਦੀਆਂ ਸੰਗਤਾਂ ਲੈ ਕੇ ਆਈਆਂ ਸੀਗੀਆਂ, ਤਾਂ ਉਹਨਾਂ ਨੇ ਕਾਬਲ ਦੀਆਂ ਸੰਗਤਾਂ ਤੋਂ ਖੋਹ ਲਏ ਸੀ ਮੁਗਲ ਬਾਦਸ਼ਾਹ ਨੇ। ਤਾਂ ਉਹ ਵੀ ਮਹਾਰਾਜ ਸਾਹਿਬ ਦੇ ਜਿਹੜੇ ਸਿੱਖ ਬਿਧੀ ਚੰਦ ਸੀ, ਉਹਨਾਂ ਨੇ ਉਹਨਾਂ ਕੋਲ ਲੈ ਕੇ ਆਂਦੇ ਸੀਗੇ ਬੜੀ ਜੁਗਤ ਨਾਲ। ਸਿਆਣੇ ਵੀ ਬਹੁਤ ਸੀ ਤੇ ਯੋਧੇ ਵੀ ਬਹੁਤ ਸੀ ਉਹ ਭਾਈ ਬਿਧੀ ਚੰਦ ਜੀ। ਤਾਂ ਹਰ ਵਕਤ ਮਹਾਰਾਜ ਸਾਹਿਬ ਦੇ ਨਾਲ ਰਹਿੰਦੇ ਸੀ ਤਕਰੀਬਨ। ਤਾਂ ਮਹਾਰਾਜ ਸਾਹਿਬ ਦੇ ਨਾਲ ਜਾਂਦੇ ਆ ਘਰ ਗੁਰੂ ਕੇ ਮਹਿਲ, ਅੰਮ੍ਰਿਤਸਰ ਵਿਖੇ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਹੈ, ਜਿੱਥੇ ਧੰਨ ਧੰਨ ਸਾਹਿਬ ਜੀ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਵੀ ਉਸੇ ਘਰ ਵਿੱਚ ਰਹੇ। ਤਾਂ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਘਰ ਵਿੱਚ ਰਹਿ ਰਹੇ ਸੀ। ਉਸ ਜਗ੍ਹਾ ਦਾ ਨਾਮ ਹੈ ਗੁਰੂ ਕੇ ਮਹਿਲ। ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਵੀ ਉੱਥੇ ਹੁਣ ਇਸ ਵੇਲੇ ਬਣਿਆ ਹੋਇਆ। ਘਰ ਜਾਂਦੇ ਆ ਤੇ ਮਹਾਰਾਜ ਸਾਹਿਬ ਬੱਚੇ ਨੂੰ ਆਪਦੇ ਹੱਥਾਂ 'ਚ ਲੈਂਦੇ ਆ, ਲੈ ਕੇ ਬੜਾ ਨਿਹਾਰ ਕੇ ਵੇਖਦੇ ਆ।
ਤੇ ਉਹਨਾਂ ਨੂੰ ਸਿਰ ਝੁਕਾ ਕੇ ਨਮਸਕਾਰ ਕਰਦੇ ਆ। ਆਪਦੇ ਹੱਥਾਂ ਵਿੱਚ ਬੱਚੇ ਨੂੰ ਲੈ ਕੇ ਉਹਨੂੰ ਨਮਸਕਾਰ ਕਰਦੇ ਆ। ਤਾਂ ਬਿਧੀ ਚੰਦ ਜੀ ਪੁੱਛਦੇ ਆ, ਮਹਾਰਾਜ ਸਾਹਿਬ ਬੜੇ ਹੀ ਨੀਝ ਨਾਲ ਤੁਸੀਂ ਇਹਨਾਂ ਨੂੰ ਤੱਕਿਆ ਆਪਣੇ ਪੁੱਤਰ ਨੂੰ, ਕੀ ਕਾਰਨ ਹੈ? ਤਾਂ ਮਹਾਰਾਜ ਸਾਹਿਬ ਅੱਗੋਂ ਜਵਾਬ ਦਿੰਦੇ ਆ, ਇਹ ਮੇਰਾ ਪੁੱਤਰ ਦੀਨ ਰੱਖਿਅਕ ਬਣੂਗਾ, ਸੰਕਟ ਹਰਨ ਹੋਊਗਾ। ਦੀਨ ਰੱਖਿਅਕ, ਦੀਨ ਬੰਧੂ, ਸੰਕਟ ਹਰਨ ਹੋਏਗਾ ਅੱਗੇ ਚੱਲ ਕੇ। ਤਾਂ ਉਸ ਵੇਲੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ, ਸਾਰੀ ਸੰਗਤ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ। ਫਿਰ ਅੱਗੇ ਕੀ ਹੁੰਦਾ ਹੈ, ਵੱਡੇ ਹੁੰਦੇ ਆ ਮਹਾਰਾਜ ਸਾਹਿਬ। ਸਾ-, ਮਹਾਰਾਜ ਸਾਹਿਬ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪੰਜ ਪੁੱਤਰ ਸੀ ਤੇ ਸਭ ਤੋਂ ਛੋਟੇ ਪੁੱਤਰ ਇਹ ਸੀ ਗੁਰੂ ਤੇਗ ਬਹਾਦਰ ਜੀ, ਸਭ ਤੋਂ ਛੋਟੇ ਸੀਗੇ। ਤਾਂ ਦੂਜੇ ਸਾਰੇ ਸਾਹਿਬਜ਼ਾਦੇ ਆਉਂਦੇ ਆ, ਸੰਗਤਾਂ ਤੇ ਵਿਚਰਦੇ ਆ, ਸਾਰੇ ਕਾਰ ਵਿਹਾਰ ਕਰਦੇ ਆ, ਪਰ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਵੀ ਆਉਂਦੇ ਆ, ਪਹਿਲੀ ਗੱਲ ਤਾਂ ਆਉਂਦੇ ਹੀ ਬਹੁਤ ਘੱਟ, ਪਰ ਜੇ ਆਉਂਦੇ ਵੀ ਆ ਤਾਂ ਜਦੋਂ ਵੀ ਆਉਂਦੇ ਆ ਦਰਬਾਰ ਵਿੱਚ ਉਹਨਾਂ ਦੀਆਂ ਅੱਖਾਂ ਝੁਕੀਆਂ ਹੁੰਦੀਆਂ। ਤਾਂ ਸੰਗਤਾਂ ਨੇ ਪੁੱਛਿਆ ਮਹਾਰਾਜ ਸਾਹਿਬ ਨੂੰ, ਮਹਾਰਾਜ ਸਾਹਿਬ ਕੀ ਕਾਰਨ ਹੈ ਤੁਹਾਡੇ ਛੋਟੇ ਸਾਹਿਬਜ਼ਾਦੇ ਜਦੋਂ ਵੀ ਆਉਂਦੇ ਆ ਇਹਨਾਂ ਦੀਆਂ ਨਿਗਾਹਾਂ ਝੁਕੀਆਂ ਹੁੰਦੀਆਂ ਨੇ, ਰੀਜ਼ਨ ਕੀ ਹੈ? ਤਾਂ ਮਹਾਰਾਜ ਸਾਹਿਬ ਨੇ ਪੁੱਛਿਆ, ਬੇਟਾ ਜੀ ਸੰਗਤ ਪੁੱਛ ਰਹੀ ਹੈ ਕਿ ਜਦੋਂ ਵੀ ਤੁਸੀਂ ਸੰਗਤਾਂ ਵਿੱਚ ਆਉਣੇ ਹੋ ਤੁਹਾਡੀਆਂ ਨਜ਼ਰਾਂ ਝੁਕੀਆਂ ਹੁੰਦੀਆਂ ਨੇ, ਉਹਦਾ ਕੀ ਰੀਜ਼ਨ ਹੈ? ਕਹਿੰਦੇ ਜੋ ਅੰਦਰ ਦੀ ਹਰ ਚੀਜ਼ ਨੂੰ ਜਾਣਦਾ ਹੋਵੇ ਉਹਦੇ ਅੱਗੇ ਅੱਖਾਂ ਝੁਕੀਆਂ ਨਹੀਂ ਜਾਂਦੀਆਂ। ਤੁਸੀਂ ਅੰਤਰਾਤਮਾ ਦਾ ਗਿਆਨ ਹੈ ਤੁਹਾਨੂੰ। ਗੁਰੂ ਹਰਗੋਬਿੰਦ ਸਾਹਿਬ ਨੂੰ ਮੁਖਾਤਬ ਹੋ ਕੇ ਕਹਿੰਦੇ ਇਹ ਗੱਲ ਕਿ ਤੁਹਾਨੂੰ ਸਾਰਾ ਗਿਆਨ ਆ, ਅੰਤਰ ਗਿਆਨ ਹੈ ਤੁਹਾਨੂੰ, ਮੇਰੇ ਅੰਦਰ ਕੀ ਕੀ ਕਮੀਆਂ ਨੇ ਸਭ ਤੁਹਾਨੂੰ ਪਤਾ, ਤਾਂ ਇਸ ਕਰਕੇ ਤੁਹਾਡੇ ਅੱਗੇ ਅੱਖਾਂ ਚੁੱਕ ਕੇ ਨਹੀਂ ਮੈਂ ਵੇਖ ਸਕਦਾ। ਹਮੇਸ਼ਾ ਮੈਂ ਆਪਦੀਆਂ ਊਣਤਾਈਆਂ ਨੂੰ ਦੇਖਦਾ, ਊਣਤਾਈਆਂ ਨੂੰ ਦੇਖਦਾ ਹੋਇਆ ਆਪਦੀਆਂ ਅੱਖਾਂ ਝੁਕਾ ਕੇ ਰੱਖਦਾ। ਤਾਂ ਜਦੋਂ ਛੋਟੇ ਵੀ ਸੀ ਉਹਨਾਂ ਦਾ ਸ਼ੁਰੂ ਤੋਂ ਲੈ ਕੇ ਸੰਤ ਸਰੂਪ ਸੀ, ਕਿਉਂਕਿ ਉਹ ਅਕਾਲ ਪੁਰਖ ਦਾ ਰੂਪ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਅਕਾਲ ਪੁਰਖ ਦਾ ਰੂਪ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ ਪਾਤਸ਼ਾਹੀਆਂ ਹੋਈਆਂ, ਜੋਤ ਇੱਕ ਹੀ ਚੱਲੀ ਹੈ, ਨਿਰੰਕਾਰ ਦੀ ਜੋਤ ਸੀ। ਖੁਦ ਅਕਾਲ ਪੁਰਖ ਆਪ ਇਸ ਧਰਤੀ ਤੇ ਕਲਯੁਗ ਨੂੰ ਤਾਰਨ ਵਾਸਤੇ ਆਏ ਸੀ। ਉਹ ਜਾਮਾ ਬਦਲਦਾ ਰਿਹਾ, ਗੁਰੂ ਨਾਨਕ ਸਾਹਿਬ ਆਏ ਸਭ ਤੋਂ ਪਹਿਲਾਂ ਜਦੋਂ ਬਹੁਤ ਜ਼ਿਆਦਾ ਕੁਰਲਾਟ ਸੀ ਦੁਨੀਆ ਤੇ, ਹਾਹਾਕਾਰ ਮੱਚੀ ਹੋਈ ਸੀ, ਇੰਨਾ ਜ਼ਿਆਦਾ ਅਤਿਆਚਾਰ ਹੋ ਰਿਹਾ ਸੀਗਾ, ਬਹੁਤ ਹਰ ਤਰ੍ਹਾਂ ਕਹਿੰਦੇ ਜੋ ਸਮੇਂ ਦੇ ਹਾਕਮ ਸੀ ਆਪਦੀਆਂ ਮਾਣਾਈਆਂ ਕਰਦੇ ਸੀਗੇ। ਤਾਂ ਹੋਰ ਵੀ ਸਾਰੇ ਪਾਸੇ ਅਗਿਆਨ ਸੀ, ਉਸ ਨੂੰ ਦੂਰ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਨੇ ਜਨਮ ਲਿਆ। ਉਸ ਤੋਂ ਬਾਅਦ ਜਾਮਾ ਬਦਲਦਾ ਰਿਹਾ, ਗੁਰੂ ਅੰਗਦ ਦੇਵ ਜੀ ਆ ਗਏ, ਗੁਰੂ ਅਮਰਦਾਸ ਜੀ ਆ ਗਏ, ਗੁਰੂ ਰਾਮਦਾਸ ਜੀ ਆ ਗਏ, ਗੁਰੂ ਅਰਜਨ ਦੇਵ ਜੀ ਆਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ। ਪਰ ਜੋਤ ਉਹੀ ਚੱਲਦੀ ਰਹੀ। ਗੁਰੂ ਨਾਨਕ ਸਾਹਿਬ ਦੀ ਨੌਵੀਂ ਜੋਤ ਵੀ ਕਿਹਾ ਜਾਂਦਾ ਹੈ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ। ਹਾਂ, ਉਹ ਖੁਦ ਨਿਰੰਕਾਰ ਸੀ, ਪਰ ਫਿਰ ਵੀ ਉਹਨਾਂ ਦਾ ਮਨ ਨੀਵਾਂ ਸੀ, ਬਹੁਤ ਮਨ ਨੀਵਾਂ ਸੀ। ਹਮੇਸ਼ਾ ਬੰਦਗੀ ਵਿੱਚ ਜੁੜੇ ਰਹਿੰਦੇ ਸੀਗੇ, ਆਪਣਾ ਅਕਾਲ ਪੁਰਖ ਵੱਲ ਧਿਆਨ ਲਗਾ ਕੇ ਰੱਖਦੇ ਸੀ। ਤੇ ਸਭ ਤੋਂ ਵੱਡਾ ਅਸਰ ਉਸ ਵੇਲੇ ਪਿਆ ਜਦੋਂ ਉਹਨਾਂ ਦੇ ਭਰਾ ਬਾਬਾ ਅਟਲ ਰਾਏ ਜੀ ਛੋਟੀ ਉਮਰ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਏ। ਉਸ ਦਾ ਬਹੁਤ ਗਹਿਰਾ ਅਸਰ ਹੋਇਆ ਉਹਨਾਂ ਤੇ। ਆਪਾਂ ਬਹੁਤ ਵਾਰੀ ਇਹੀ ਸੋਚਦੇ ਹਾਂ ਕਿ ਸ਼ਾਇਦ ਆਪਾਂ ਜਨਮ ਲਿਆ ਤੇ ਜਦੋਂ ਆਪਣੀ ਮੌਤ ਹੋਊਗੀ ਆਪਾਂ ਬਜ਼ੁਰਗ ਹੋ ਕੇ ਹੀ ਮਰਾਂਗੇ, ਪਰ ਨਹੀਂ, ਇਹ ਜ਼ਰੂਰੀ ਨਹੀਂ ਹੈ ਕਿ ਹਰ ਬੰਦਾ ਬਜ਼ੁਰਗ ਹੋ ਕੇ ਹੀ ਜਾਂਦਾ। ਕੋਈ ਬਚਪਨ ਵਿੱਚ ਹੀ ਚਲੇ ਜਾਂਦਾ, ਕੋਈ ਜਵਾਨੀ ਵਿੱਚ ਚਲੇ ਜਾਂਦਾ, ਕੋਈ ਅੱਧਖੜ ਉਮਰ ਵਿੱਚ ਤੇ ਕੋਈ ਬਜ਼ੁਰਗ ਹੋ ਕੇ ਜਾਂਦਾ, ਸਮਝ ਗਏ? ਪਰ ਜਿਹੜੇ ਮਹਾਂਪੁਰਸ਼ ਹੁੰਦੇ ਨੇ, ਸੰਤ ਪੁਰਸ਼ ਹੁੰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਬਹੁਤ ਹੁੰਦਾ। ਇੱਕ ਛੋਟੀ ਉਮਰ ਵਿੱਚ ਚਲੇ ਜਾਣਾ ਬੜਾ ਵੀ ਕਿਉਂ। ਵੇਖੋ, ਇਹ ਆਪਾਂ ਜਿੰਨੇ ਵੀ ਜਾਣੇ ਆ ਮਹਾਰਾਜ ਦੀ ਖੇਤੀ ਆ, ਅਕਾਲ ਪੁਰਖ ਦੀ ਖੇਤੀ ਆ, ਚਾਹੇ ਉਹ ਕੱਚੀ ਵੱਢ ਲਏ ਚਾਹੇ ਉਹ ਪੱਕੀ ਵੱਢ ਲਏ, ਉਹਦੀ ਮਰਜ਼ੀ ਹੈ। ਜਿਵੇਂ ਜਿਵੇਂ ਆਪਾਂ ਜੋ ਕਰਕੇ ਆਏ ਹੁੰਦੇ ਉਹਦੇ ਅਕੋਰਡਿੰਗਲੀ ਆਪਾਂ ਭੋਗ ਕੇ ਚਲੇ ਜਾਂਦੇ। ਪਰ ਉਹਨਾਂ ਦੇ ਮਨ ਤੇ ਅਸਰ ਹੋਇਆ ਕਿ ਇੰਨੀ ਜਲਦੀ ਚਲੇ ਗਏ, ਜਾਣੇ ਚਾਹੀਦੇ ਸੀਗੇ। ਹਮੇਸ਼ਾ ਬੰਦਗੀ ਵਿੱਚ ਜੁੜੇ ਰਹਿੰਦੇ ਸੀਗੇ। ਉਸ ਤੋਂ ਬਾਅਦ ਜਦੋਂ ਟਾਈਮ ਆਇਆ ਇੱਕ ਤਾਂ ਉਹਨਾਂ ਦਾ ਮਹਾਰਾਜ ਸਾਹਿਬ ਨੇ ਵਿਆਹ ਕਰਤਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵਿਆਹ ਸ੍ਰੀ ਲਾਲ ਚੰਦ ਭਿੱਖੀ ਖੱਤਰੀ ਦੀ ਸਪੁੱਤਰੀ ਸ੍ਰੀ ਗੁਜਰੀ ਜੀ ਨਾਲ ਫਿਫਟੀਨਥ ਅੱਸੂ, ਅੱਸੂ ਮੀਨਜ਼ ਦੇਸੀ ਮਹੀਨਾ, ਆਪਣੇ ਟਵੈਲਵ ਮੰਥ ਹੈ ਅੰਗਰੇਜ਼ੀ ਮਹੀਨੇ ਜਿਹਨੂੰ ਆਪਾਂ ਨੂੰ ਕਹਿੰਦੇ ਆ, ਤਾਂ ਟਵੈਲਵ ਹੀ ਹੈਗੇ ਆ ਜਿਹੜੇ ਆਪਣੇ ਦੇਸੀ ਮੰਥ। ਅੱਸੂ ਦੇ ਮਹੀਨੇ ਵਿੱਚ ਫਿਫਟੀਨਥ ਅੱਸੂ ਵਦੀ ਫਿਫਥ ਸੈਪਟੰਬਰ ਸੰਮਤ ਸਿਕਸਟੀਨ ਏਟੀ ਨਾਈਨ ਵਿਕਰਮੀ ਨੂੰ ਕਰਤਾਰਪੁਰ ਸਾਹਿਬ ਵਿਖੇ ਹੋਇਆ ਸੀ ਮਹਾਰਾਜ ਸਾਹਿਬ। ਵਿਆਹ ਹੋ ਗਿਆ, ਰਹਿ ਰਹੇ ਆ, ਫਿਰ ਵੀ ਬੰਦਗੀ ਵਿੱਚ ਜੁੜੇ ਰਹਿੰਦੇ ਆ। ਮਾਤਾ ਗੁਜਰੀ ਜੀ ਬੜੇ ਧੀਰਜ ਵਾਲੇ ਤੇ ਬੰਦਗੀ ਵਾਲੇ ਸੀ, ਉਹ ਵੀ ਹਮੇਸ਼ਾ ਵਚਨ ਮੰਨਦੇ ਸੀ ਉਹਨਾਂ ਦਾ, ਜਿਵੇਂ ਮਹਾਰਾਜ ਸਾਹਿਬ ਕਹਿੰਦੇ ਸੀ ਉਵੇਂ ਹੀ ਕਰਦੇ ਸੀ। ਸੱਤ ਬਚਨੀ ਬੀਬੀ ਸੀ ਉਹ।
ਸਮਾਂ ਬੀਤਦਾ ਗਿਆ, ਮਹਾਰਾਜ ਸਾਹਿਬ ਨੇ ਆਪਣੇ ਛੋਟੇ ਪੋਤਰੇ ਸ੍ਰੀ ਗੁਰੂ ਹਰਰਾਏ ਸਾਹਿਬ ਨੂੰ ਗੁਰਗੱਦੀ ਦੇ ਕੇ ਆਪ ਇਹ ਨਿਰਣਾ ਲੈ ਲਿਆ ਕਿ ਹੁਣ ਅਸੀਂ ਅਕਾਲ ਚਲਾਣਾ ਕਰ ਰਹੇ ਹਾਂ। ਅਕਾਲ ਚਲਾਣਾ ਕਰਨ ਦਾ ਨਿਰਣਾ ਕਰ ਰਹੇ ਆ। ਤਾਂ ਉਸ ਵੇਲੇ ਮਾਤਾ ਜੀ ਕਹਿੰਦੇ, ਮਾਤਾ ਨਾਨਕੀ ਜੀ, ਮਹਾਰਾਜ ਸਾਹਿਬ ਹੱਥ ਜੋੜ ਕੇ ਬੇਨਤੀ ਕਰਦੇ ਆ ਮਹਾਰਾਜ ਸਾਹਿਬ ਅੱਗੇ, ਮਹਾਰਾਜ ਤੁਸੀਂ ਮੇਰੇ ਛੋਟੇ ਪੁੱਤਰ ਬਾਰੇ ਤਾਂ ਕੋਈ ਸੋਚਿਆ ਹੀ ਨਹੀਂ, ਤੁਸੀਂ ਹਰਰਾਏ ਸਾਹਿਬ ਨੂੰ ਆਪਣੇ ਪੋਤਰੇ ਨੂੰ ਗੁਰਗੱਦੀ ਦੇ ਰਹੇ ਹੋ, ਗੁਰੂ ਤੇਗ ਬਹਾਦਰ ਸਾਹਿਬ ਬਾਰੇ ਕੋਈ ਸੋਚਣਾ। ਉਹ ਸੰਤ ਸਰੂਪ ਹੈ, ਬੰਦਗੀ ਵਾਲੇ ਨੇ, ਉਹਨਾਂ ਦਾ ਨਿਰਵਾਹ ਕਿਵੇਂ ਹੋਵੇਗਾ? ਕਿਉਂਕਿ ਹੋਰ ਸਾਰੇ ਉਹਨਾਂ ਦੇ ਪੰਜ ਪੁੱਤਰ ਸੀ, ਚਾਰ ਪੁੱਤਰ ਸਾਰੇ ਆਪਣੇ ਕਾਰ ਵਿਹਾਰ ਵਿੱਚ ਨੇ, ਜਿਵੇਂ ਜਿਵੇਂ ਮਹਾਰਾਜ ਸਾਹਿਬ ਨੇ ਉਹਨੂੰ ਲਾਇਆ ਉਹ ਲੱਗੇ ਹੋਏ ਆ, ਪਰ ਉਹ ਹਮੇਸ਼ਾ ਬੰਦਗੀ ਵਾਲੀ ਲੱਗੇ ਰਹਿੰਦੇ ਸੀਗੇ। ਤਾਂ ਇਹਨਾਂ ਦਾ ਕੀ ਹੋਊਗਾ? ਤਾਂ ਅੱਗੋਂ ਮਹਾਰਾਜ ਸਾਹਿਬ ਨੇ ਜਵਾਬ ਦਿੱਤਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ, ਤੁਸੀਂ ਇਹਨਾਂ ਨੂੰ ਲੈ ਕੇ ਆਪਦੇ ਪੇਕੇ ਪਿੰਡ ਬਕਾਲੇ ਚਲੇ ਜਾਓ, ਸਮਾਂ ਆਉਣ ਤੇ ਇਹਨਾਂ ਨੂੰ ਗੁਰਿਆਈ ਮਿਲ ਜੂਗੀ। ਮਾਤਾ ਜੀ ਨੇ ਹੱਥ ਜੋੜੇ, ਉਹਨਾਂ ਦਾ ਬਚਨ ਮੰਨਿਆ ਤੇ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਾਲ ਲੈ ਕੇ, ਮਾਤਾ ਗੁਜਰੀ ਨੂੰ ਨਾਲ ਲੈ ਕੇ ਬਾਬੇ ਬਕਾਲੇ ਚਲੇ ਗਏ। ਕਾਫੀ ਲੰਬਾ ਸਮਾਂ ਉੱਥੇ ਹੀ ਰਹੇ, ਬਾਬੇ ਬਕਾਲੇ ਰਹਿ ਰਹੇ ਆ। ਉੱਥੇ ਵੀ ਮਹਾਰਾਜ ਸਾਹਿਬ ਨੇ ਜਿਹੜਾ ਉਹਨਾਂ ਦਾ ਨਾਨਕਿਆਂ ਦਾ ਘਰ ਸੀ, ਉਹਦੇ ਨਾਲ ਹੋਰ ਘਰ ਦੇ ਵਿੱਚ ਬੈਠ ਕੇ ਇਕਾਂਤ ਵਿੱਚ ਬੰਦਗੀ ਕਰਦੇ ਰਹੇ। ਮਹਾਰਾਜ ਸਾਹਿਬ ਕਹਿੰਦੇ ਨਾ, ਜੇ ਕੋਈ ਵੱਡਾ ਕੰਮ ਕਰਨਾ ਹੋਵੇ ਤੇ ਉਹਦੀ ਤਿਆਰੀ ਵੀ ਵੱਡੀ ਕਰਨੀ ਪੈਂਦੀ ਹੈ। ਕੋਈ ਟਫ ਐਗਜ਼ਾਮ ਦੇਣਾ ਹੋਵੇ ਨਾ ਆਪਾਂ, ਜਿਵੇਂ ਕਿ ਯੂ ਪੀ ਐਸ ਸੀ ਦਾ ਐਗਜ਼ਾਮ ਦੇਣਾ ਕਿਸੇ ਨੇ, ਪੀ ਸੀ ਐਸ ਦਾ ਐਗਜ਼ਾਮ ਦੇਣਾ, ਤਾਂ ਪ੍ਰੈਪਰੇਸ਼ਨ ਵੀ ਉਵੇਂ ਹੀ ਕਰਨੀ ਪਊਗੀ। ਮਹਾਰਾਜ ਸਾਹਿਬ ਨੇ ਬਹੁਤ ਵੱਡਾ ਕੰਮ ਕਰਨਾ ਸੀਗਾ, ਦੀਨ ਦੀ ਰੱਖਿਆ ਕਰਨੀ ਸੀ। ਦੀਨ ਮਤਲਬ ਧਰਮ, ਇਸ ਦੁਨੀਆ ਦੇ ਸੰਕਟਾਂ ਨੂੰ ਹਰਨਾ ਸੀਗਾ। ਤਾਂ ਉਸ ਵਾਸਤੇ ਉਹਨਾਂ ਨੂੰ ਬਹੁਤ ਵੱਡੀ ਤਿਆਰੀ ਦੀ ਵੀ ਲੋੜ ਸੀ। ਉਸ ਦੀ ਤਿਆਰੀ ਬੰਦਗੀ ਸੀ। ਜਿੰਨੀ ਕਿਸੇ ਦੀ ਭਜਨ ਬੰਦਗੀ ਵੱਧ ਹੋਊਗੀ ਨਾ, ਪਰਮਾਤਮਾ ਦਾ ਨਾਮ ਜਪ ਰਿਹਾ ਹੋਊਗਾ, ਉਨੀ ਹੀ ਉਹਦੇ ਵਿੱਚ ਤਾਕਤ ਹੋਊਗੀ, ਸਰੀਰ ਕਰਕੇ ਵੀ ਤੇ ਆਤਮਾ ਕਰਕੇ ਵੀ। ਸਰੀਰਕ ਤੇ ਆਤਮਿਕ ਦੋਨੋਂ ਹੀ ਤਾਕਤਾਂ ਦੀ ਲੋੜ ਹੁੰਦੀ ਹੈ ਕਿਸੇ ਵੱਡੇ ਕੰਮ ਨੂੰ ਕਰਨ ਵਾਸਤੇ। ਇਸ ਕਰਕੇ ਮਹਾਰਾਜ ਸਾਹਿਬ ਹਮੇਸ਼ਾ ਹੀ ਬੰਦਗੀ ਵਿੱਚ ਜੁੜੇ ਰਹਿੰਦੇ ਸੀਗੇ। ਉੱਥੇ ਉਹਨਾਂ ਨੇ ਇੱਕ ਭੋਰਾ ਪਟਵਾਇਆ, ਭੋਰੇ ਵਿੱਚ ਬੈਠ ਕੇ ਬੰਦਗੀ ਕਰਦੇ ਰਹਿੰਦੇ ਸੀ, ਕਿਸੇ ਨੂੰ ਮਿਲਦੇ ਨਹੀਂ ਸੀ, ਤੇ ਬਾਹਰ ਮਾਤਾ ਗੁਜਰੀ ਜੀ ਪਹਿਰਾ ਦਿੰਦੇ ਹੁੰਦੇ ਸੀ।
ਮਾਤਾ ਗੁਜਰੀ ਜੀ, ਗੁਰੂ ਤੇਗ ਬਹਾਦਰ ਜੀ ਦੀ ਪਤਨੀ। ਮਹਾਰਾਜ ਸਾਹਿਬ ਭੋਰੇ ਵਿੱਚ ਬੰਦਗੀ ਕਰਦੇ ਸੀ, ਉਹ ਬਾਹਰ ਬੈਠੇ ਬੰਦਗੀ ਕਰਦੇ ਰਹਿੰਦੇ ਸੀਗੇ ਤੇ ਉੱਥੇ ਪਹਿਰਾ ਦਿੰਦੇ ਸੀ ਵੀ ਕੋਈ ਵੀ ਇਹਨਾਂ ਨੂੰ ਡਿਸਟਰਬ ਨਾ ਕਰੇ। ਹਾਂਜੀ। ਫਿਰ ਸਮਾਂ ਆਇਆ ਤਾਂ ਜਦੋਂ ਗੁਰੂ ਹਰਰਾਏ ਸਾਹਿਬ ਤੋਂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਮਿਲ ਗਈ ਗੁਰਗੱਦੀ। ਗੁਰੂ ਹਰਕ੍ਰਿਸ਼ਨ ਜੀ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰੇ ਸੀ। ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਸੀ ਗੁਰੂ ਹਰਰਾਏ ਸਾਹਿਬ, ਜਿਹੜੇ ਸੱਤਵੇਂ ਗੁਰੂ ਨੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਉਹ ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਸੀ। ਤੇ ਜੋ ਸ੍ਰੀ ਹਰਕ੍ਰਿਸ਼ਨ ਸੀ, ਗੁਰੂ ਹਰਕ੍ਰਿਸ਼ਨ ਜੀ ਅੱਠਵੇਂ ਪਾਤਸ਼ਾਹੀ, ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਸੀ। ਗੁਰੂ ਹਰਰਾਏ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਪੋਤਰੇ ਨੂੰ ਗੱਦੀ ਦਿੱਤੀ, ਗੁਰਗੱਦੀ ਬਖਸ਼ੀ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਦਾਦਾ ਜੀ।
ਲਵਪ੍ਰੀਤ ਲਵਪ੍ਰੀਤ ਸਰ ਦੇ ਟੇਬਲ 'ਤੇ ਪਿਆ ਜੀ।
ਗੁਰੂ ਹਰਕ੍ਰਿਸ਼ਨ ਜੀ ਸਿਰਫ ਅੱਠ ਸਾਲਾਂ ਦੀ ਉਮਰ ਸੀ ਉਹਨਾਂ ਦੀ, ਬਹੁਤ ਛੋਟੀ ਉਮਰ ਵਿੱਚ ਅਕਾਲ ਚਲਾਣਾ ਕਰ ਗਏ। ਬਾਲਾ ਪ੍ਰੀਤਮ ਜੀ ਕਹਿ ਕੇ ਉਹਨਾਂ ਨੂੰ ਪੁਕਾਰਦੇ ਸੀ ਸੰਗਤਾਂ। ਤਾਂ ਛੋਟੀ ਉਮਰ ਵਿੱਚ ਉਹ ਅਕਾਲ ਚਲਾਣਾ ਕਰ ਗਏ। ਤਾਂ ਉਹਨਾਂ ਨੇ ਉਸ ਵੇਲੇ ਜਦੋਂ ਉਹਨਾਂ ਨੇ ਜਾਣਾ ਸੀ, ਉਸ ਤੋਂ ਪਹਿਲਾਂ ਪੰਜ ਪੈਸੇ ਨਾਰੀਅਲ ਥਾਲ ਵਿੱਚ ਰੱਖ ਕੇ ਹੱਥ ਜੋੜ ਕੇ ਮੱਥਾ ਟੇਕਿਆ ਤੇ ਇਹ ਸੰਗਤਾਂ ਨੂੰ ਕਹਿਤਾ ਕਿ ਗੁਰੂ ਬਾਬਾ ਬਕਾਲੇ। ਉਹਨਾਂ ਨੇ ਇੰਨਾ ਹੀ ਕਿਹਾ, ਕਿਉਂਕਿ ਸੰਗਤਾਂ ਨੇ ਉਹਨਾਂ ਨੂੰ ਪੁੱਛਿਆ, ਮਹਾਰਾਜ ਸਾਹਿਬ ਹੁਣ ਅਸੀਂ ਕਿਹਦੇ ਲੜ ਲੱਗਾਂਗੇ, ਕਿਹਦੇ ਕੋਲੇ ਜਾਵਾਂਗੇ, ਕੌਣ ਸਾਡਾ ਅੱਗੇ ਅਗਵਾਈ ਕਰੂਗਾ? ਤਾਂ ਮਹਾਰਾਜ ਸਾਹਿਬ ਇਹ ਕਹਿ ਗਏ, ਗੁਰੂ ਬਾਬਾ ਬਕਾਲੇ। ਹੁਣ ਇਦੋਂ ਅਗਲਾ ਪ੍ਰਸੰਗ ਆਪਾਂ ਕੱਲ੍ਹ ਕਰਾਂਗੇ, ਕਿਉਂਕਿ ਫਸਟ।
ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ।